ਹੋ ਜਾਂਦੀ ਹੈ। ਹੋਰ ਕੀ, ਇਹ ਪੁਰਾਣਾ ਮੈਂ ਜਦੋਂ ਕੰਮ ਕਰਦਾ ਹੁੰਦਾ ਬਹੁਤ ਸਮੇਂ ਪੁਰਾਣਾ ਵਾ।
ਆਇਡੈਂਟੀ ਕਾਰਡ ਕੀ ਹੈ?
ਉਹ ਵੀ ਨਹੀਂ ਜੋ ਚੱਲਦੇ ਚੱਲਦਾ ਰਹਿਣ ਦੋ।
ਆ ਲੈ, ਆ ਲੈ, ਆ ਜੇ, ਆ ਵੇ, ਆ ਵੇ।
ਆ ਲੈ ਆ ਵਿਖਾ ਵੀ ਆ ਕੰਮ ਜੇ। ਆ ਤੂੰ ਸਿੱਖਿਆ ਦੱਸ ਮੈਨੂੰ।
ਹੁਣ ਦੱਸ, ਤੂੰ ਦੇਖਿਆ?
ਮੈਂ ਤਾਂ ਭਾਈ ਠੀਕ ਨਹੀਂ ਕਹਿੰਦਾ
ਹਾਂ,
ਦੇਖਿਆ ਦੱਸਦਾ ਨਹੀਂ।
ਦਾਦਾ ਤੇ ਠੀਕ ਆ।
ਫਿਰ ਇਹ ਕੀ ਨਿਕਲਿਆ ਦੱਸ ਮੈਨੂੰ।
ਆ ਕੀ
ਜਿਹੜੀ ਗਲਤੀ ਆ ਉਹ ਗਲਤੀ ਦੇ ਅਸੀਂ
ਮੰਗਣੋਂ ਹਟਦਾ ਕਿ ਨਹੀਂ ਦਾ?
ਇਹ ਮੰਗਦੇ ਨਹੀਂ। ਵੇਖੋ ਜੀ, ਤੁਹਾਨੂੰ ਕੀ ਕਹਿ ਮੰਗ ਨਹੀਂ ਰਿਹਾ।
ਆ ਆ ਵੇਖ ਲਓ ਸੰਗਤ ਜੀ, ਆ ਵੇਖ ਲਓ ਜਿਹੜੇ ਕਹਿੰਦੇ ਆ ਕਿ ਮੰਗਣ ਵਾਲਿਆਂ ਨੂੰ ਤੰਗ ਪਰੇਸ਼ਾਨ ਕਰਦੇ ਆ।
ਹੈ ਦੱਸ ਹੈ।
ਵੇਖ ਲਓ, ਸਿਰ ਤੇ ਦਸਤਾਰ ਬੰਨ ਕੇ ਤੇ ਤਮਾਕੂ ਜੇਬ ਚੋਂ ਨਿਕਲਿਆ ਜੀ।
ਆ ਵੇਖ ਲਓ ਕੰਮ ਇਹਨਾਂ ਦੇ, ਤਮਾਕੂ ਬੋਝਾਂ ਚ ਪਾਏ ਇਹਨਾਂ ਨੇ।
ਇਹ ਗਲਤ ਹੈ ਨਾ।
ਇਹ ਗੁਰੂ ਘਰਾਂ ਦੇ ਬਾਹਰ ਮੰਗਦੇ ਆ, ਹੋਟਲਾਂ ਦੇ ਨਾਂ ਤੇ ਪੈਸੇ ਲੈਂਦੇ ਲੋਕਾਂ ਕੋਲ।
ਹਾਂ, ਜਿਨ੍ਹਾਂ ਨੂੰ ਬਹੁਤੀ ਤਕਲੀਫ ਹੈ ਨਾ, ਘਰ ਲੈ ਜਾਓ ਆਪਣੇ, ਇਹਦੇ ਇਹਨੂੰ ਆਪਣੇ ਘਰ ਲੈ ਜਾਓ।
ਹੈ
ਫੜ
ਇੱਥੋਂ ਹੁਣ ਤੂੰ ਬੰਦਿਆਂ ਵਾਂਗੂ ਨਿਕਲ ਜਾ, ਮੈਂ ਤੈਨੂੰ ਦੱਸਾਂ ਗੱਲ। ਆ ਫੜ, ਨਹੀਂ ਤਾਂ ਤੇਰਾ ਤੇਰੀ ਸੇਵਾ ਹੋ ਜਾਣੀ, ਚੱਲ ਨਿਕਲ ਜਾ ਇੱਥੋਂ।
ਬੰਦਿਆਂ ਨੂੰ ਚੱਲ ਜਾ ਇੱਥੋਂ, ਤੈਨੂੰ ਦੱਸਦਾ ਹੀ, ਤੇਰਾ ਜਲੂਸ ਉਹ ਕੱਢਾਂਗੇ। ਨਿਕਲ ਜਾ ਇੱਥੋਂ।
ਤੈਨੂੰ ਮੈਂ ਦੱਸਾਂ, ਤੇਰੇ ਹੋਟਲਾਂ ਵਾਲਿਆਂ ਹੋਣਾ ਦੂਜੇ ਨੂੰ ਬੰਦੇ ਬਣਾ ਦਾਂਗੇ।
ਹੋਟਲ ਵਾਲੇ ਵੀ ਚੁੱਕਣੇ ਤੇਰੇ ਸਾਰੇ ਜਿਹੜੇ।
ਗੰਦ ਪਾਇਆ ਤੁਸੀਂ ਜਿਹੜਾ। ਆਪਣੀ ਸਿੱਧੀ ਕਰ, ਆ ਬਾਂਹ ਸਿੱਧੀ ਕਰ, ਆ ਬਾਂਹ ਸਿੱਧੀ ਕਰ।
ਸਿੱਧੀ ਬਾਂਹ ਕਰ। ਇੱਕ ਬੰਨੇ ਤੂੰ ਖੰਡਾ ਛਪਾਇਆ, ਇੱਕ ਬੰਨੇ ਤੂੰ
ਤੈਨੂੰ ਭੈਣ ਚੋ ਕੋਈ ਅਕਲ ਹੈਗੀ ਤੈਨੂੰ ਕਿ ਨਹੀਂ?
ਭਾਈ ਇੱਕ ਵਾਰੀ
ਯਾਰ ਤੂੰ ਸਾਰੇ ਧਰਮਾਂ ਨੂੰ ਬਦਨਾਮ ਕਰਨ ਡਿਆ।
ਦੋਵੇਂ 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 ਸਤਿਕਾਰਯੋਗ ਧਰਮ ਨੇ ਤੇ ਤੂੰ ਦੋਵਾਂ ਨੂੰ ਬਦਨਾਮ ਕਰਨ ਡਿਆ।
ਤੂੰ ਟੀਕਾ ਲਾਉਂਦਾ ਕਿ ਨਹੀਂ? ਸੱਚ ਦੱਸ ਦੇ ਮੈਨੂੰ।
ਕਿਹੜਾ ਆ?
ਗੱਲ ਸੁਣ,
ਕੀ ਆ ਭਾਈ?
ਕੀ ਕਰਨੇ?
ਕੀ ਆ?
ਕਿਹੜੀਆਂ ਫੋਟੋ ਵਿੱਚ ਕੀ ਇਹਨੇ ਉਹਨਾਂ ਕੋਲ ਪੈਸੇ ਮੰਗਣ ਡਿਆ ਤੂੰ?
ਸੌਰੀ, ਕੀ ਆ ਭਾਈ?
ਹੈਂ, ਆ ਜਾ, ਆ ਜਾ, ਉਧਰ ਆ ਬੰਨੇ।
ਆਓ ਤੇ ਚਲੋ ਤੇ ਚਲੋ।
ਭੈਣ ਚੋਦਾ ਮੈਂ ਗੋਲੀ ਨੂੰ
ਬਾਈ ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ,
ਬਾਈ ਬਈਆ ਥੱਲੇ ਤੂੰ
ਸੌਰੀ ਭਾਈ।
ਉਹ ਥੱਲੇ
ਇਹੋ ਹੀ ਹੈ ਨਾ? ਆ ਗਿਆ ਨਾ ਕਾਬੂ?
ਥੱਲੇ ਬਹਿ, ਥੱਲੇ ਬਹਿ,
ਬਾਬਾ ਜੀ, ਦਮਾਲੇ ਬੰਨ ਕੇ ਸਿਰ ਤੇ ਸਜਾ ਕੇ ਤੇ ਪੈਸੇ ਮੰਗਦੇ ਲੋਕਾਂ ਕੋਲ।
ਥੱਲੇ
ਭਾਈ ਸੌਰੀ ਭਾਈ,
ਫੋਟੋਆਂ ਦੇ ਚੱਕਰ
ਬਹਿ ਯਾਰ, ਥੱਲੇ ਬਹਿ, ਥੱਲੇ ਬਹਿ।
ਭਾਈ ਫੋਟੋ ਵੇਚਣੇ ਮੈਗਨੇਟ ਪੰਜਾਹ ਰੁਪਏ ਦੀ। ਹੋਰ ਭਾਈ ਮੈਗਨੇਟ ਵੇਚਣੇ ਪੰਜਾਹ ਰੁਪਏ ਦੀ।
ਫੋਟੋ ਨਹੀਂ ਵੇਚਣ ਡਿਆ ਤੂੰ।
ਆ ਇੱਕ ਹੋਰ ਆ ਜਾਓ,
ਆਹ ਨੰਬਰ ਆਪਣਾ ਇੱਕ ਆਈ ਇੱਕ ਆਈ।
ਹਾਂਜੀ, ਆਹੀ ਵੇਚਦੇ ਪੰਜਾਹ ਰੁਪਏ ਦੀ।
ਆ ਜਾਓ, ਆ ਜਾਓ।
ਇਹਦੇ ਹੋਟਲਾਂ ਵਾਲਾ ਜੇ ਬਾਬਾ ਜੀ ਹਟਾ।
ਉਹਨਾਂ ਨੂੰ ਕਹਿਣ ਡਿਆ ਵੀ ਫੀਸ ਦੇਣੀ ਆ, ਪੈਸੇ ਦੇ ਦੋ।
ਨਹੀਂ, ਪੰਜਾਹ ਰੁਪਏ ਦੀ ਮੈਗਨੇਟ ਵੇਚਣਾ ਅੱਜ।
ਆ ਵੇਖਿਆ ਨਾ?
ਕੀ ਕਰਨ ਲਿਆ ਤੁਸੀਂ?
ਮੈਂ ਤੇ ਤੁਹਾਡੇ ਸਾਹਮਣੇ ਕਮਰੇ ਰਮਾਉਣ ਵਾਲਾ, ਹੋਰ ਕੀ ਕਰਨਾ ਤੁਹਾਡੇ ਸਾਹਮਣੇ।
ਯਾਰ ਰੁਕ ਜਾ, ਰੁਕ ਜਾ।
ਇਹ ਕਿੱਥੋਂ ਲੈਂਦਾ ਦੱਸ ਮੈਨੂੰ।
ਨਹੀਂ ਜੇ ਹੈਗਾ ਯਾਰ, ਜੇ ਨਹੀਂ ਹੈਗਾ ਤੇ ਛੱਡ ਦਿਆਂਗੇ ਤੈਨੂੰ ਉਸੇ
ਕੋਈ ਨਹੀਂ, ਮੈਂ ਕੋਈ ਆਏਗਾ ਕੋਈ ਵੀਰ ਭਰਾ
ਜਿਹੜੀ
ਵੇਲੇ।
ਦੇ।
ਤੁਹਾਡੀ ਤੁਹਾਡੀ ਤੁਹਾਨੂੰ ਕੀ ਪ੍ਰੋਬਲਮ?
ਮੈਂ ਉਹਨਾਂ ਚੋਂ ਨਹੀਂ ਹੈਗਾ ਭਾਈ, ਕੋਈ ਵੀਰ।
ਚੰਗੇ ਭਲੇ ਕੰਮ ਕਰੋ, ਕਾਹਦੀ ਮਦਦ ਕਰੀਏ ਤੁਹਾਡੀ? ਉਹ ਦੱਸੋ ਮੈਨੂੰ।
ਭਾਜੀ,
ਵੀਰ ਜੀ, ਮੈਂ ਓਦਾਂ ਨਹੀਂ ਹੈਗਾ ਪੁੱਛ
ਨਹੀਂ ਨਹੀਂ, ਤੁਹਾਡੀ ਕਾਹਦੀ ਮਦਦ ਕਾਹਦੀ ਕਰੀਏ ਦੱਸੋ।
ਸਿੱਖ ਭੀਖ ਮੰਗ ਕੇ ਨਹੀਂ ਖਾਂਦਾ।
ਮੈਂ ਓਦਾਂ ਨਹੀਂ ਮਦਦ ਕਰਨ ਦਿਆ ਦੇ
ਇਹਨਾਂ ਨੇ ਬਦਨਾਮ ਕੀਤਾ ਸਿੱਖਾਂ ਨੂੰ ਕਿ ਭੀਖ ਮੰਗ
ਹਾਂ,
ਹਾਂਜੀ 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 ਹਾਂਜੀ।
ਕੇ ਖਾਣੇ।
ਨਹੀਂ, ਅਸੀਂ ਗੁਰੂ ਘਰ ਅੱਗੇ ਜ਼ਿਆਦਾ ਨਾ ਕਰਨਾ
ਗੁਰੂ ਘਰ ਅੱਗੇ ਮੰਗਣ ਦੇ ਫਿਰ ਉਹ ਵੀ ਜਿੱਥੋਂ
ਤੁਹਾਡਾ ਦਿਮਾਗ ਤੁਹਾਡਾ ਖਰਾਬ ਹੋਇਆ।
ਹਰ ਇੱਕ ਧਰਮ ਦਾ ਬੰਦਾ ਆਉਣਾ, ਹਰ ਧਰਮ ਦਾ ਬੰਦਾ ਆਉਣਾ ਹੈ ਨਾ, ਲੋਕਾਂ ਨੂੰ ਸਿੱਖ ਸਿੱਖੋ ਚ ਮੰਗਦੇ ਆ।
ਜਿੱਥੋਂ ਦਾਤਾਂ ਮਿਲਦੀਆਂ ਵਾ ਤੇ ਇਹ ਮੰਗਤੇ ਬਣ ਕੇ ਉੱਥੇ ਤੇ ਸਾਡਾ ਜਲੂਸ ਕੱਢਣ ਦੇ ਤੁਸੀਂ।
ਉਹ ਮੇਰੀ ਇੱਕ ਗੱਲ ਸੁਣ ਲਾ, ਸੁਧਰਨਾ ਕਿ ਪਰਚਾ ਦਰਜ ਕਰਾਉਣਾ ਇਹ ਦੱਸ।
ਦੋ ਗੱਲਾਂ ਦੋ ਹੀ ਹੁਣ
ਮੁੱਕ ਦੀਆਂ ਗੱਲਾਂ ਦੋ ਦੱਸੋ, ਹਟਣਾ ਤੇ ਪਰਚਾ ਦਰਜ ਕਰਾਉਣਾ। ਨਹੀਂ ਨਹੀਂ, ਮੈਂ ਨਾ ਦੋ ਗੱਲਾਂ ਖਲੋ ਜਾ ਇੱਕ ਮਿੰਟ।
ਅੱਗੇ।
ਪਰਚਾ ਦਰਜ ਕਰਾਉਣਾ ਕਿ ਹਟਣਾ?
ਹਟਣਾ ਵੀ।
ਆ ਇੰਨੀ ਸੰਗਤ ਖਲੋਤੀ ਆ, ਇਹਨਾਂ ਸਾਹਮਣੇ ਕਹਿ ਦੋ ਵੀ ਅੱਜ ਤੋਂ ਬਾਅਦ ਸੰਗਤ ਕੋਲ ਅਸੀਂ ਪੈਸਾ ਨਹੀਂ ਮੰਗਾਂਗੇ ਕੋਈ ਵੀ। ਜੇ ਪੈਸੇ ਮੰਗੇ ਵੀ ਤੁਹਾਡਾ ਕੋਈ ਮਰ ਗਿਆ, ਕੋਈ ਫੀਸ ਦੇ ਦਿਓ, ਤੇ ਤੁਹਾਨੂੰ ਬੰਦੇ ਦੇ ਪੁੱਤ ਬਣਾ ਦਾਂਗੇ ਜੇ ਤੁਸੀਂ ਅੰਮ੍ਰਿਤਸਰ ਦੀ ਧਰਤੀ ਤੇ ਜਾ।
ਕੱਲ ਪਰਸੋਂ ਭਾਈ ਕਿਸੇ ਨੇ ਮੇਰੇ ਪੈਸੇ ਪੜ੍ਹਾਈ ਤੇ ਪੜ੍ਹ ਸਕੂਲ ਮੈਂ ਜਾਂਦਾ ਹੀ ਨਹੀਂ ਉਹ।
ਇਹ ਆਨੰਦਪੁਰ ਸਾਹਿਬ ਵੀ ਇਦਾਂ ਹੀ ਸੀ।
ਇਹਨੇ ਵੀਰ ਦੀ ਇਹ ਵੀਰ ਦੀ ਅਨੰਦਪੁਰ
ਆਹੋ ਆਹੋ
ਇਹ ਨਵਾਂ ਕੰਮ ਹੈ, ਦਮਾਲੇ ਬੰਨ ਕੇ
ਸਾਹਿਬ।
ਆਹੋ ਆਹੋ ਆਹੋ।
ਇਹ ਦਿੰਨੇ ਆ ਦਿੰਨੇ ਪੜਨ ਵਾਲੇ ਪੈਸੇ ਦਿੰਨੇ ਇਹਨਾਂ ਨੂੰ।
ਹਾਂਜੀ ਹਾਂਜੀ।
ਇਹ ਹਟਣਾ ਵਾ, ਇੱਥੋਂ ਦੇ ਰਹਿਣ ਵਾਲੇ ਹੀ, ਇਸ ਕਰਕੇ ਇਹਨਾਂ ਨੂੰ ਕਹਿਣ ਡਿਆ ਵੀ ਕਿਤੇ ਨਾ
ਹਾਂਜੀ ਵੀਰ।
ਇਹ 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 ਇਥੋਂ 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 ਦੇ ਲੋਕ ਨਹੀਂ,
ਇਹਨਾਂ ਚੱਲ ਜਾਣਾ ਨਹੀਂ। ਪੱਕੀ ਗੱਲ ਆ, ਵੇਖ ਲਾ, ਚੱਲ ਜਾ
ਇਹ ਲੋਕ ਲੋਕ ਹੀ ਦੱਸਣ ਡਿਆ।
ਭਾਈ ਸਾਹਿਬ, ਤੂੰ ਹਟਣਾ ਕਿ ਜਾਂ ਅੰਦਰ ਜਾਣਾ?
ਤੂੰ ਹਟਣਾ ਕਿ
ਇਹ ਹਟਣਾ ਹੀ ਹੈ ਜੀ ਮਹਾਰਾਜ, ਹਟਣਾ ਹੀ ਹੈ, ਅਸੀਂ
ਚੱਲ ਅੰਦਰ ਜਾ, ਨਿਕਲ ਜਾ ਫਿਰ।
ਜਾ ਚੱਲ ਜਾ, ਜੇ ਸੰਗਤ ਕੋ
ਤੇ ਆਪ ਬੱਚਿਆਂ
ਨਹੀਂ ਫੇਰ
ਪੈਸਾ ਮੰਗਿਆ
ਉਹਦੇ ਹਟਣਾ ਹੀ ਹੈ।
ਕੰਮ ਨਹੀਂ ਇਹ ਕਰਨਾ, ਇਹ ਨਹੀਂ ਚੱਲਣਾ ਕੰਮ ਇੱਥੋਂ।
ਕਿਸੇ ਕੋ।
ਜਿਹੜੀ ਜਿਹੜਾ ਜਿਹੜਾ ਆ ਮੈਂ ਤੈਨੂੰ ਮੈਂ ਤੈਨੂੰ ਦੱਸ ਦਿੰਦਾ, ਜਿਹੜਾ ਆ ਨਹੀਂ,
ਸ਼ਾਮ ਦੇ ਟਾਈਮ ਆਓਗੇ ਨਾ ਖਾਲਸਾ ਜੀ, ਸ਼ਾਮ ਨੂੰ ਵੇਖਿਓ।
ਇਹ ਨੀਲੀ ਪੱਗ ਵਾਲਾ ਜਿਹੜਾ ਸਿੰਘ
ਇਹ ਨਹੀਂ ਲੜਨ ਵਾਲੇ, ਇਹ ਭਾਲਲੇ, ਇਹਨੇ ਨਹੀਂ ਲੜਨਾ ਇਹਨਾਂ ਨੇ।
ਉਹ ਸਾਹਮਣੇ ਹੀ ਆਪਣੀ ਦੁਕਾਨ
ਇਹ ਭਾਲਲੇ, ਇਹ ਨਹੀਂ ਲੜਨਾ ਇਹਨਾਂ ਨੇ।
ਹਾਂ,
ਇਹ ਆ ਭਾਲਲੇ ਆ, ਇਹ ਨਹੀਂ ਲੜਦਾ।
ਭਾਜੀ, ਇਹ ਨੀਲੀ ਪੱਗ ਵਾਲੇ ਨੂੰ ਤੁਸੀਂ ਹੁਣ ਕਹਿਤਾ ਨਾ, ਤਾਂ ਸ਼ਾਮੀ ਵੇਖਣਾ
ਇਹ ਆਨੰਦਪੁਰ ਸਾਹਿਬ ਬਹੁਤ ਆ।
ਹਾਂ
ਇਹਨੇ ਫੇਰ ਇਹੋ ਕਹਿਣਾ, ਮੇਰੇ ਪਾਪਾ ਹੀ ਪੂਰੇ ਹੋ ਗਏ ਯਾਰ, ਮੇਰੀ ਮਦਦ
ਇਹ ਕੁਝ ਕਰਨਾ।
ਹਾਂ, ਇਹ
ਨੰਬਰ ਤੁਹਾਡੇ
ਕਰ ਦਿਓ।
ਮੈਂ ਫੜ ਲਿਆ ਇੱਥੋਂ, ਮੈਂ ਫੜ ਲਿਆ
ਤੁਹਾਡੇ ਤੁਹਾਡੇ ਰਿਸ਼ਤੇਦਾਰ ਆ।
ਓਏ ਤੁਸੀਂ ਦੇਖੋ, ਉਹ ਤੁਸੀਂ ਵੇਖੋ ਸ਼ਾਮੀ ਫੇਰ ਤੁਹਾਡੇ
ਸ਼ਰੇਆਮ।
ਉਹ ਤੁਹਾਨੂੰ ਮੈਂ ਦੂਰ ਕੇ ਗੱਲ ਕਰਦਾ ਤੁਹਾਡੇ
ਕੋਲ ਹੋਏਗਾ, ਸੱਤ ਵਜੇ ਬਾਅਦ ਤੁਸੀਂ
ਹੈਂ,
ਨਾਲ, ਠੀਕ ਹੈ?
ਦਰਸ਼ਨ ਦਿਓ।
ਮੈਂ ਨੰਬਰ ਹੈਗਾ ਵੀਰ ਮੇਰਾ, ਨੰਬਰ ਚਾਰ ਜ਼ੀਰੋ ਅੱਠ ਵਾਲਾ।
ਇਹ ਨੀਲੀ ਪੱਗ ਵਾਲਾ, ਜਿਹੜਾ ਨੀਲੀ ਪੱਗ ਵਾਲਾ, ਇਹ ਤੂੰ ਸ਼ਾਮੀ
ਆਓ, ਮੈਂ ਗੱਲ ਕਰਦਾ ਤੁਹਾਡੇ ਨਾਲ।
ਇੱਕ ਮਿੰਟ
ਵੇਖਣਾ,
ਹਾਂ,
ਗੱਲ ਸੁਣ ਲਓ।
ਇਹ ਨੀਲੀ ਪੱਗ ਵਾਲਾ ਸ਼ਾਮੀ ਤੁਸੀਂ ਵੇਖਣਾ, ਇਹਨੇ ਕਹਿਣਾ ਬਾਬਾ ਐ ਨਹੀਂ ਸੁਧਰਨਾ।
ਇਹ ਕਹਿਣ ਡਿਆ ਵੀ ਜਿਹੜਾ ਨੀਲੀ ਪੱਗ ਵਾਲਾ ਵਾ, ਇਹ ਨਹੀਂ ਸੁਧਰਨ ਵਾਲਾ। ਇਹਨੂੰ ਇਹਨੂੰ
ਇਹਨੇ ਹਰ ਕਿਸੇ ਨੂੰ ਇੱਕੋ ਗੱਲ ਕਹਿਣੀ ਆ, ਮੇਰੇ ਪਾਪਾ ਹੀ ਪੂਰੇ ਹੋ ਗਏ ਆ, ਮੇਰੇ ਘਰ ਦੀ
ਇਹ ਨਹੀਂ ਸੁਧਰਦਾ ਭਾਜੀ ਇਹ।
ਇਹਨੂੰ ਮੈਂ ਕਿੰਨੀ ਕਿੰਨੀ ਵਾਰੀ ਫੜਿਆ ਵਾ।
ਮਦਦ ਕਰੋ, ਮੇਰੇ ਕੋਈ ਬਹੁਤ ਜ਼ਿਆਦਾ ਮੇਰੇ ਘਰ ਦਾ
ਆਪਣੇ
ਮੇਰੀ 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 ਬੇਨਤੀ
ਰਾਸ਼ਨ ਨਹੀਂ ਹੈਗਾ।
ਹੁਣੇ ਫੜਿਆ, ਵੇਖੋ ਹੁਣੇ ਭੱਜ ਭੱਜ ਕੇ ਮਗਰ ਫੜਿਆ।
ਮੇਰੀ ਬੇਨਤੀ ਸੁਣੋ, ਜੇ ਤੇ ਇਹ ਗਏ ਸੁਧਰ,
ਐ ਨਹੀਂ ਸੁਧਰਦਾ
ਨਹੀਂ ਨਹੀਂ ਨਹੀਂ
ਅਸੀਂ
ਨੀਲੀ ਪੱਗ।
ਜੀ,
ਅੰਮ੍ਰਿਤਸਰ ਦੇ ਆ।
ਹਾਂ,
ਓਏ ਭਾਜੀ ਨਸ਼ਾ ਕਰਦਾ ਜੇ,
ਮੈਂ ਬਾਬਾ ਜੀ ਜਾਣਦਾ
ਮੈਂ ਕਿਹਾ ਤੁਹਾਡੀ
ਇਹ
ਤੁਹਾਨੂੰ, ਮੈਂ ਤੁਹਾਨੂੰ
ਗੱਲ
ਫੋਟੋਆਂ ਵੇਚ।
ਦੱਸਾਂ ਕੋਈ ਗੱਲ ਨਹੀਂ।
ਇਹਨੂੰ ਮੈਂ ਬੜੀ ਬੜੀ ਕਿਹਾ, ਮੈਂ ਕਿਹਾ ਕਾਕਾ ਨਸ਼ਾ ਨਾ ਕਰ, ਬਾਬਾ ਜੀ ਦੀ ਫੋਟੋ ਵੇਚ ਕੇ ਬੜਾ ਪਾਪਾ ਪਾਪਾ।
ਇਹ ਕਰਦਾ ਵਾ, ਨਸ਼ੇ ਪੱਤੇ ਕਰਦੇ ਆ।
ਇਹ ਨਹੀਂ ਸੁਧਰਦਾ ਭਾਜੀ, ਇਹ ਨਹੀਂ ਸੁਧਰ ਸਕਦਾ।
ਇਹਨੂੰ ਇੱਕ ਵਾਰੀ ਛੱਡ ਕੇ ਮੈਂ ਪਤਾ ਨਹੀਂ ਕਿੰਨੀ ਵਾਰੀ ਫੜਿਆ ਵਾ।
ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਅੱਗੇ ਵੀ ਦੱਸਿਆ
ਇਹਨੂੰ ਇੱਕੋ ਗੱਲ ਕਹੀ ਆ ਵੀ ਹਰ
ਜੋ ਮਰਜ਼ੀ ਕਰੋ, ਪਰਾਂ ਜਾਓ।
ਵੀ ਜੇ ਇਹ
ਗੁਰੂ ਘਰ ਦੇ ਸਾਹਮਣੇ
ਤੁਸੀਂ ਦੋ ਟਾਈਮ ਆਵੋ
ਲੋਕ
ਦਮਾਲੇ ਬੰਨ ਕੇ ਯਾਰ ਮੰਗ ਕਾਹਦੀ ਕਰੀ?
ਤੇ ਤੁਹਾਨੂੰ ਦੋਨੋਂ ਟਾਈਮ ਮਿਲੇਗਾ, ਇੱਕ ਤੇ ਟਾਈਮ ਉਹ ਨਹੀਂ, ਇੱਕ ਰਾਤ ਦੇ ਤੋਂ ਅੱਠ ਵਜੇ ਤੁਸੀਂ ਦਰਸ਼ਨ ਦਿਓ, ਤੁਹਾਨੂੰ ਉੱਥੇ ਦਸ ਪੰਦਰਾਂ ਫਿਰ ਬੱਚੇ ਜਿਨ੍ਹਾਂ ਦੀਆਂ ਮਾਵਾਂ ਉੱਥੇ ਬੈਠੀਆਂ ਹੋਣਗੀਆਂ, ਬੱਚੇ ਏਡੇ
ਹੁਣ ਤੁਸੀਂ ਸਿਰ ਤੇ ਦਸਤਾਰ ਸਜਾਈ ਆ, ਸਾਡਾ ਇਹ ਗੁਰੂ ਦੇ ਮੰਨਣ ਵਾਲਾ ਸਾਡਾ ਗੁਰੂ ਆ, ਤੇ ਮੰਗਤੇ ਬਣ
ਇਹਨੇ
ਏਡੇ
ਜਾਣ ਕੇ ਮੰਗਦੇ
ਭਾਜੀ ਮੇਰੀ ਸ਼ਕਲ ਵੇਖ ਲਈ ਨਾ,
ਛੋਟੇ ਛੋਟੇ, ਤੁਹਾਨੂੰ ਤੇ ਫੋਟੋਆਂ ਹੱਥ 'ਚ ਬੜੀਆਂ ਆਈਆਂ,
ਮੈਂ ਉਹ ਵੇਖਿਆ, ਉਹ ਬਾਹਰੋਂ ਆਏ ਸੀ, ਉਹਨਾਂ ਨੂੰ ਕਹਿਣ ਡਿਆ ਵੀ ਮੈਗਨੇਟ ਲੈ ਲਓ,
ਇਹਨਾਂ ਕੰਮ ਹੀ ਹੋਈ ਆ। ਇਹਨੇ
ਇਹਨਾਂ ਦਾ ਭਾਜੀ ਰੋਜ਼ ਦਾ ਕੰਮ
ਮੇਰੀ
ਅੱਥਰੂ ਮੰਗ ਜਾਣੇ ਆ,
ਹੈਗਾ ਮਾਲਕੋ।
ਮੇਰੀ ਫੀਸ ਫੀਸ ਜਾ
ਇਹ ਦਿਹਾੜੀ ਤੁਸੀਂ
ਇਹਨੇ ਅੱਥਰੂ ਮੰਗ ਜਾਣੇ ਆ।
ਕਹਿਣ ਡਿਆ ਸੀ ਮੇਰੇ ਮਾਂ ਪਿਓ ਦਾ ਐਕਸੀਡੈਂਟ ਹੋਇਆ, ਮੈਂ ਫੜਿਆ ਮੌਕੇ ਤੇ ਫੜਿਆ।
ਰਾਤੀ ਅੱਠ ਵਜੇ ਆਓ, ਅੱਠ ਵਜੇ ਆ ਕੇ ਦਿਓ ਦਰਸ਼ਨ, ਤੁਹਾਨੂੰ ਪੰਦਰਾਂ ਛੋਟੇ ਛੋਟੇ ਬੱਚੇ ਮਿਲਣਗੇ, ਫੋਟੋਆਂ 'ਚ ਬੜੀਆਂ।
ਅੱਜ ਹੀ ਆਵਾਂਗੇ। ਮੇਰੀ ਗੱਲ ਸੁਣੋ, ਇਹ ਕਹਿੰਦੇ ਰਾਤ ਨੂੰ ਅੱਠ ਵਜੇ ਅੱਜ ਹੀ ਆਵਾਂਗੇ ਅਸੀਂ।
ਅੱਜ ਆਓ, ਸਵੇਰੇ ਆਓ, ਸਵੇਰੇ ਫਿਰ ਤੁਹਾਨੂੰ ਆਈ ਸੱਤ ਵਜੇ ਤੋਂ ਬਾਅਦ, ਸ਼ਾਮੀ ਸੱਤ ਵਜੇ ਤੋਂ, ਸਵੇਰੇ ਸੱਤ ਵਜੇ ਤੋਂ ਲਾ ਕੇ ਫਿਰ ਤੁਸੀਂ ਆ
ਇਹ ਸਾਰੇ ਵਿਹਲੇ ਜਾਣਗੇ, ਸਾਰੇ ਵਿਹਲੇ ਜਾਣਗੇ।
ਤੁਸੀਂ ਹੁਣ ਘੰਟੇ ਕੇ ਬਾਅਦ ਤੁਸੀਂ ਵੇਖ ਲਿਓ, ਇਹਨੇ ਉਹ ਕੁਝ ਕਰਨਾ ਵਾ।
ਵੇਖੋ, ਕਿਉਂਕਿ ਹੁਣ ਗਰਮੀ ਗਈ ਨਾ, ਚਲੇ ਗਏ ਘਰ ਦਿਹਾੜੀ ਪਾ ਕੇ, ਇਹਨਾਂ ਨੇ ਸੱਤ ਵਜੇ ਤੋਂ ਬਾਅਦ ਫਿਰ ਇੱਥੇ ਆਉਣਾ ਤੁਹਾਨੂੰ।
ਇਹਨੂੰ ਮੈਂ
ਇਹ ਦਿਹਾੜੀ ਮੋਟੀ ਪੈਂਦੀ ਇਹਨਾਂ ਦੀ ਇੱਥੇ।
ਉਹ ਮਾਰੇ ਦੋ ਦੋ ਢਾਈ ਢਾਈ ਹਜ਼ਾਰ ਰੁਪਏ ਲਾਈਂਦੇ ਜੇ ਬਾਬਾ ਜੀ,
ਆਹ ਤਾਂ ਜਿਹਨੇ ਜਿਹੜੇ
ਇਹਨੇ ਮੈਂ ਰੋਈ ਜਾਣਾ
ਦੁਕਾਨਾਂ ਫੁੱਦੂ ਬੈਠੇ ਹੋਏ ਆ ਅਸੀਂ
ਮੈਂ
ਭਾਜੀ, ਕੋਈ ਪੰਜ ਸੌ
ਲੋਕ।
ਸਮਝ ਹੁਣ
ਬੜਾ, ਕੋਈ ਸੌ ਬੜਾ ਗਿਆ।
ਹਾਂ
ਜਿਹੜੇ ਬੰਦੇ ਨੇ ਦੋ ਚਾਰ ਹਜ਼ਾਰ ਦਿਹਾੜੀ ਪਾਉਣੀ ਆ, ਉਹਨੂੰ ਮਿਹਨਤ ਕਰਨ ਦੀ ਕੀ ਲੋੜ ਆ? ਇਹ ਤੇ ਆਮ ਲੋਕਾਂ ਨੂੰ ਚਾਹੀਦਾ ਨਾ ਨਾ ਦੇਣ ਪੈਸੇ ਇਹਨਾਂ ਨੂੰ।
ਹਾਂ, ਲੋਕੀ ਦਿੰਦੇ ਆ ਨਾ,
ਭਾਜੀ ਲੋਕੀ ਇੱਥੇ
ਹਾਂ
ਜਦੋਂ ਕਿਸੇ ਨੂੰ ਕਿਸੇ ਨੂੰ ਕਹਿ ਦੋ ਵੀ ਰਾਸ਼ਨ ਮੇਰਾ ਮੁੱਕਿਆ ਆਇਆ, ਮੇਰਾ ਪਿਓ ਮਰ
ਤਰਸ ਖਾ ਕੇ ਦੇ ਦਿੰਦੇ ਆ।
ਜਦੋਂ ਕਹਿੰਦੇ ਬਿਮਾਰ ਹੈਗਾ, ਮੋਬਾਈਲ 'ਚ ਪੈਸੇ ਪਾਉਂਦੇ ਪੰਜ ਹਜ਼ਾਰ ਪਾ ਦੇ, ਪੰਜ
ਗਿਆ, ਉਹ ਮਰ ਗਿਆ, ਤੇ ਹਾਂ
ਭਾਜੀ ਡਾਲਰ ਤੱਕ ਮਿਲਦੇ ਇਹਨਾਂ ਨੂੰ।
ਹਜ਼ਾਰ ਪਾ ਦੇ।
ਅੱਛਾ, ਇਹਨਾਂ ਨੇ ਇਹ ਜਿਹੜੇ ਡਾਲਰ ਲੋਕਾਂ ਨੇ ਦਿੱਤੇ ਨਾ ਸੰਗਤ ਨੇ, ਉਹ ਮਾੜੀਆਂ ਤਾਂ ਪਈਆਂ।
ਹਾਂ ਡਾਲਰ ਮਿਲਦੇ ਜੇ, ਉਹ ਡਾਲਰ ਭਾਜੀ ਮੰਗਦੇ ਜੇ, ਇਹਨਾਂ ਦਾ ਇੱਕ ਡਾਲਰ ਮੰਗਦੇ ਜੇ।
ਇਹਨਾਂ ਨਵਾਂ ਕੰਮ ਕਰ ਲਿਆ, ਸਿਰਾਂ ਤੇ ਪਰਨੇ ਬੰਨ ਕੇ ਉਹ ਪ੍ਰਵਾਸੀ ਭੱਜ ਗਏ ਆ, ਭਜਾਤੇ
ਹਾਂਜੀ
ਇਹ ਸਿੱਖਾਂ ਨੂੰ ਬਦਨਾਮ ਕਰਦੇ ਪਏ ਭਾਜੀ ਇਹ ਲੋਕ।
ਸੀ। ਇਹ ਸਿੱਖ ਨਹੀਂ ਆ, ਇਹ ਗੱਲ ਤੇ ਮੰਨਦੇ ਜੇ ਸਾਰੇ ਨੇ ਵੀ ਸਿੱਖ ਨਹੀਂ
ਹਾਂਜੀ,
ਨਹੀਂ ਨਹੀਂ,
ਹੈਗੇ।
ਨਹੀਂ ਨਹੀਂ ਜੀ,
ਇਹ ਲੋਕ ਸਿੱਖਾਂ ਦੇ ਰੂਪ ਚ ਆਣ ਕੇ ਇੱਥੇ ਜਿਹੜੇ ਕੰਮ ਪੁੱਠੇ ਸਿੱਧੇ ਕਰਦੇ ਆ।
ਸਿੱਖ ਤੇ ਕਿਰਤ ਕਰਦਾ, ਸਿੱਖ ਮੰਗਦਾ
ਹਾਂ
ਨਹੀਂ, ਕੋਈ ਗੱਲ ਨਹੀਂ, ਇਹਨਾਂ ਦਾ ਇਲਾਜ ਕਰਾਂਗੇ ਚੰਗੀ ਤਰ੍ਹਾਂ ਹੁਣ ਪੱਕਾ ਹੀ।
ਤੁਸੀਂ ਭਾਈ ਦੋ ਟਾਈਮ ਆਓਗੇ ਫੇਰ ਇਲਾਜ ਹੋਣਾ ਜੇ, ਇੱਕ ਟਾਈਮ ਇੱਕ ਵਾਰੀ ਤੁਸੀਂ ਕਹਿ ਕੇ ਚਲੇ ਗਏ ਨਾ, ਸੱਤ ਵਜੇ ਬਾਅਦ ਫਿਰ ਸਵੇਰੇ ਸੱਤ ਵਜੇ ਸ਼ੁਰੂ ਹੋਈ ਨਾ ਜੇ, ਸੱਤ ਤੋਂ ਦੋ ਦੇ ਵਿੱਚ,
ਤੁਸੀਂ ਅਨੰਦਪੁਰ ਤੁਸੀਂ ਅਨੰਦਪੁਰ ਸਾਹਿਬ ਵੀ ਇੱਕ ਮੁੰਡਾ ਫੜਿਆ ਸੀ, ਮੈਂ ਵੇਖੀ ਨਾ ਵੀਡੀਓ।
ਆ ਜਾਂਗੇ, ਆ ਜਾਂਗੇ।
ਸੱਤ ਤੋਂ ਰਾਤੀ ਗਿਆਰਾਂ ਵਜੇ ਤੱਕ, ਸਵੇਰੇ ਸੱਤ ਵਜੇ ਤੋਂ ਲੈ ਕੇ ਦੋ ਵਜੇ ਤੱਕ ਤੁਸੀਂ ਫਿਰੋ, ਫਿਰ ਕੰਮ ਹੋਣਾ ਜੇ ਬੰਦ, ਨਹੀਂ ਤੇ ਕੰਮ ਨਹੀਂ ਹੋਣਾ ਜੇ ਬੰਦ।
ਮੈਂ ਕਿਹਾ ਵੀ ਪੱਕਾ ਹੋ ਗਿਆ, ਪੱਕਾ ਹੋ ਗਿਆ, ਪੱਕਾ ਹੋ ਗਿਆ ਤੁਹਾਡੇ ਨਾਲ।
ਬਹੁਤ ਹੈਗਾ ਜੀ।
ਹੁਣ ਅਸੀਂ ਐਸਜੀਪੀਸੀ ਦਾ ਵੀ ਸਹਿਯੋਗ ਲੈ ਰਹੇ ਹਾਂ, ਅਸੀਂ ਐਸਜੀਪੀਸੀ ਦਾ ਵੀ ਸਹਿਯੋਗ ਲੈ ਰਹੇ ਹਾਂ, ਪੱਕੀ ਕਾਰਵਾਈ ਕਰਾਂਗੇ।
ਕਿਉਂਕਿ ਆਪਾਂ ਬੜੀ ਵਾਰੀ ਆਪਾਂ ਬੜੀ ਵਾਰੀ ਕਹਿੰਦੇ ਆ ਨਹੀਂ ਸੁਧਰਦੇ, ਆਪਾਂ ਤੈਨੂੰ ਛੱਡ, ਆਪਾਂ ਨਹੀਂ ਦੁਕਾਨਦਾਰੀ ਕਰੀ, ਆਪਾਂ ਕੀ ਲੈਣਾ ਵਾ, ਕਿਉਂ ਨਹੀਂ ਨਹੀਂ ਸੁਧਰਿਆ ਸੀ ਆਪਣੀ ਹੋਈ ਨਾ।
ਨਹੀਂ, ਕੋਈ ਗੱਲ ਨਹੀਂ, ਹੋ ਜਾਊਗਾ ਇਹ ਪੱਕਾ ਹੱਲ ਹੋਊਗਾ ਹੁਣ।
ਅਸੀਂ ਤਾਂ ਕਰਕੇ ਬੋਲਦੇ ਨਹੀਂ ਸਾਹਮਣੇ ਦੁਕਾਨ ਦਾ, ਆਪਣੀ ਫਿਰ ਦੁਕਾਨਦਾਰੀ ਨਾ ਕਰੀਏ।
ਨਹੀਂ ਨਹੀਂ, ਕੋਈ ਨਹੀਂ ਭਾਜੀ, ਪੱਕਾ ਹੀ ਤੁਹਾਡੇ ਕੋਲ ਆਵਾਂਗੇ ਫੇਰ।
ਉਹ ਦੋ।
ਜਿਹੜੇ ਕੁਛ ਵੇਚਣ ਦੇ ਹੈਗੇ ਨੇ।